ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਇੱਕ ਪਰਸਨਲ ਆਪਣੀ ਜ਼ਿੰਦਗੀ ਦੀ ਗੱਲ ਕਰਨਾ ਚਾਹੂੰਗੀ ਜੀ, ਕਿਉਂਕਿ ਮੇਰੇ ਚੈਨਲ ਨੂੰ ਜੀ ਕਾਫੀ ਟਾਈਮ ਹੋ ਗਿਆ, 4 ਸਾਲ ਹੋ ਗਏ ਜੀ ਮੇਰੇ ਚੈਨਲ ਨੂੰ। ਆਲਰੇਡੀ ਮੇਰਾ ਚੈਨਲ ਫਰੀਜ਼ ਹੋ ਚੁੱਕਿਆ ਜੀ ਤੇ YouTube ਵੱਲੋਂ ਉਹਨਾਂ ਨੇ ਫਰੀਜ਼ ਕਰ ਦਿੱਤਾ ਹੈ ਜੀ, ਕਿਉਂਕਿ ਇਹਦੇ ਤੇ ਨਾ ਤਾਂ ਸਬਸਕ੍ਰਾਈਬਰ ਵੱਧਦੇ ਨੇ ਤੇ ਨਾ ਹੀ ਇਹਦੇ ਤੇ ਵਿਊਜ਼ ਆਉਂਦੇ ਨੇ, ਇਸ ਕਰਕੇ। ਤੇ ਮੇਰੀ ਸਾਰੇ ਮੇਰੇ ਭੈਣ ਭਰਾਵਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਇਹ YouTube ਚਲਾਉਂਦੇ ਨੇ ਉਹਨਾਂ ਨੂੰ ਪਤਾ ਹੈ ਜੀ ਵੀ ਇਹ ਚੀਜ਼ ਕੀ ਹੁੰਦੀ ਹੈ। ਤੇ ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਭੈਣ ਭਰਾ ਸਾਰੇ ਜਣੇ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਜ਼ਰੂਰ ਕਰੋ ਤੇ ਦੱਬ ਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰੋ ਜੀ, ਕਿਉਂਕਿ ਆਪਣਾ ਚੈਨਲ ਕਾਫੀ ਟਾਈਮ ਤੋਂ ਨਹੀਂ ਚੱਲ ਰਿਹਾ ਜੀ ਤੇ ਕਈ ਦਿਨਾਂ ਤੋਂ ਥੋੜ੍ਹੀ ਜਿਹੀ ਮੈਂ ਵੀ ਬਿਮਾਰ ਚੱਲਦੀ ਸੀਗੀ, ਇਸ ਕਰਕੇ ਤੋਂ ਮੇਰੇ ਤੋਂ ਵੀਡੀਓ ਵੀ ਨਹੀਂ ਪਈਆਂ ਜੀ। ਚਲੋ ਉਹਦੇ ਲਈ ਮੈਂ ਸੌਰੀ ਫੀਲ ਕਰਦੀ ਹਾਂ। ਤੇ ਮੇਰੇ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਹੈ ਜੀ, ਸਾਰੇ ਜਣੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੇ ਜਣੇ ਮੈਨੂੰ ਸਪੋਰਟ ਕਰੋ ਜੀ, ਕਿਉਂਕਿ YouTube ਵੱਲੋਂ ਇਹ ਚੀਜ਼ਾਂ ਹੁੰਦੀਆਂ ਨੇ ਜੀ। ਜਦੋਂ ਕਿਸੇ ਚੈਨਲ ਤੇ ਵਿਊਜ਼ ਨਹੀਂ ਜੀ ਆਉਂਦੇ, ਤੁਸੀਂ ਜਾ ਕੇ ਪਰਸਨਲੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਜੀ, ਇਹ ਚੀਜ਼ਾਂ ਹੋ ਜਾਂਦੀਆਂ ਨੇ। ਜਦੋਂ ਵਿਊਜ਼ ਨਹੀਂ ਜੀ ਆਉਂਦੇ, ਅੱਗੇ ਸ਼ੇਅਰ ਨਹੀਂ ਜੀ ਕਰਦੇ, ਕੋਈ ਕਮੈਂਟ ਨਹੀਂ ਕਰਦਾ, ਚੈਨਲ ਨੂੰ ਲਾਈਕ ਨਾ ਕਰੇ, ਤੇ ਫਿਰ ਇਹ ਚੈਨਲ ਫਰੀਜ਼ ਹੋ ਜਾਂਦੇ ਨੇ। ਇਸ ਕਰਕੇ ਸੋ ਮੇਰੀ ਪਰਸਨਲ ਐਡਵਾਈਸ ਹੈ ਜੀ ਤੁਹਾਨੂੰ ਕਿ ਮੇਰੀ ਬੇਨਤੀ ਹੈ ਜੀ ਕਿ ਵੀ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨੇ ਵੀ ਤੁਹਾਡੇ ਫੋਨਾਂ ਦੇ ਵਿੱਚ WhatsApp group ਨੇ ਜੀ, ਉਹਨਾਂ ਦੇ ਵਿੱਚ ਇੱਕ ਵਾਰੀ ਮੇਰਾ ਲਿੰਕ ਸ਼ੇਅਰ ਜ਼ਰੂਰ ਕਰਿਓ ਜੀ ਇਹ ਵਾਲਾ। ਤੇ ਬਾਕੀ ਆਉਣ ਵਾਲੀਆਂ ਵੀਡੀਓ ਤੁਹਾਡੇ ਲਈ ਬਹੁਤ ਵਧੀਆ ਹੋਣਗੀਆਂ ਜੀ। ਮੇਰੀਆਂ ਵੀਡੀਓਜ਼ ਜ਼ਿਆਦਾਤਰ ਮੋਟੀਵੇਸ਼ਨਲ ਹੁੰਦੀਆਂ ਨੇ ਤੇ ਸੂਟਾਂ ਦੇ ਰਿਲੇਟਡ ਹੁੰਦੀਆਂ ਨੇ, ਬਾਕੀ ਮੇਰੀ ਕੁਕਿੰਗ ਦੇ ਰਿਲੇਟਡ ਹੁੰਦੀਆਂ ਨੇ, ਬਾਕੀ ਥੋੜ੍ਹੀ ਜਿਹੀ ਵਲੋਗਿੰਗ ਹੁੰਦੀ ਹੈ ਜੀ। ਤੇ ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਸਾਰੇ ਭੈਣ ਭਰਾਵਾਂ ਅੱਗੇ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਮੇਰਾ ਚੈਨਲ ਗਰੋ ਕਰੋ ਜੀ। ਤੇ ਮੇਰੀ ਤੁਹਾਡੇ ਅੱਗੇ ਹੀ ਬੇਨਤੀ ਹੈ ਜੀ, ਹੋਰ ਜਿੰਨੇ ਵੀ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਹਾਂ ਜੀ, ਤੇ ਹੁਣ ਤੱਕ ਮੈਨੂੰ ਇੱਕ ਵੀ ਨਹੀਂ ਆਇਆ ਹੈਗਾ ਜੀ ਸਬਸਕ੍ਰਾਈਬਰ ਦਾ ਆਪਸ਼ਨ। ਤੇ ਸੋ ਪਲੀਜ਼ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਰੇ ਭੈਣ ਭਰਾ ਜਾ ਕੇ ਮੇਰੇ ਸਪੋਰਟ ਕਰੋ। ਤੇ thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਤੱਕ ਲਿਆਉਣ ਲਈ।